ਦੋ ਮੰਜ਼ਲੀ ਕੋਠੀ ਹੈ, ਨਸ਼ਾ ਤਸਕਰ ਦੀ ਕਹੀ ਜਾ ਰਹੀ ਹੈ, ਢਾਉਣ ਦੀ ਕਵਾਇਦ ਸ਼ੁਰੂ ਹੋ ਗਈ ਹੈ। ਲਗਜ਼ਰੀ ਚੀਜ਼ਾਂ ਅੰਦਰ ਸੀਗੀਆਂ, ਵੱਡੀਆਂ ਐਲਸੀਡੀਆਂ, ਮਹਿੰਗੇ ਬੈੱਡ, ਉਸ ਤੋਂ ਬਾਅਦ ਮਹਿੰਗੇ ਸੋਫੇ।
ਨਸ਼ੇ ਦੇ ਕਾਰੋਬਾਰ ਦੇ ਵਿੱਚ ਇਹ ਸਾਰਾ ਪਰਿਵਾਰ ਲੱਗਿਆ ਹੋਇਆ ਸੀ।
ਜਿਹਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ, ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਮੁਹਿੰਮ ਵਿੱਢੀ ਹੈ, ਤਸਵੀਰਾਂ ਦੇਖ ਸਕਦੇ ਹੋ ਲਾਈਵ ਕਿ ਜੇਸੀਬੀ ਦੇ ਨਾਲ ਇਹ ਜਿਹੜੀ ਦੋ ਮੰਜ਼ਲੀ ਕੋਠੀ ਹੈ ਨਸ਼ਾ ਤਸਕਰ ਦੀ ਕਹੀ ਜਾ ਰਹੀ ਹੈ। ਉਹਦੇ ਨਾਲ ਨਾਲ ਸਿਵਲ ਪ੍ਰਸ਼ਾਸਨ ਇਹਨੂੰ ਇਹਦੇ ਉੱਤੇ ਜਿਹੜਾ ਹੈਗਾ ਕਬਜ਼ੇ ਦੀ ਗੱਲ ਵੀ ਕਰਦਾ ਹੈ ਕਿ ਇਹਦੇ ਦਸ ਮਰਲੇ ਥਾਂ ਦੇ ਉੱਤੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਹੁਣ ਜਾ ਕੇ ਇਸ ਦੋ ਮੰਜ਼ਲੀ ਕੋਠੀ ਨੂੰ ਜਿਹੜਾ ਢਾਉਣ ਦੀ ਕਵਾਇਦ ਸ਼ੁਰੂ ਹੋ ਗਈ ਆ। ਇਹ ਨਸ਼ਾ ਤਸਕਰ ਦੀ ਕੋਠੀ ਜਿਹੜੀ ਕਹੀ ਜਾ ਸਕਦੀ, ਜਿਹਦੇ ਕਰਕੇ ਪੁਲਿਸ ਨੇ ਤੇ ਸਿਵਲ ਪ੍ਰਸ਼ਾਸਨ ਨੇ ਅੱਜ ਇੱਥੇ ਕਾਰਵਾਈ ਕੀਤੀ ਹੈ। ਜਿਹੜਾ ਕੋਠੀ ਦਾ ਅਗਲਾ ਹਿੱਸਾ ਹੈ, ਅਗਲਾ ਹਿੱਸਾ ਸਾਰਾ ਜਿਹੜਾ ਉਹ ਡਿੱਗਦਾ ਨਜ਼ਰ ਆ ਰਿਹਾ। ਉੱਪਰ ਤੱਕ ਇਸ ਕੋਠੀ ਦੇ ਜਿਹੜਾ ਉਹ ਪੱਥਰ ਲੱਗਾ ਹੋਇਆ ਸੀਗਾ। ਲਗਜ਼ਰੀ ਚੀਜ਼ਾਂ ਅੰਦਰ ਸੀਗੀਆਂ, ਵੱਡੀਆਂ ਐਲਸੀਡੀਆਂ, ਮਹਿੰਗੇ ਬੈੱਡ, ਉਸ ਤੋਂ ਬਾਅਦ ਮਹਿੰਗੇ ਸੋਫੇ, ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਬਾਥਰੂਮਾਂ ਦੀ ਗੱਲ ਕਰੀਏ ਤਾਂ ਬਾਥਰੂਮਾਂ ਦੇ ਵਿੱਚ ਵੀ ਜਿਹੜੀਆਂ ਇੰਪੋਰਟੈਂਟ ਜਿਹੜੀਆਂ ਕਹਿ ਸਕਦੇ ਆਪਾਂ ਟੂ ਦੋ ਮੰਜ਼ਲੀ ਕੋਠੀ ਹੈ, ਨਸ਼ਾ ਤਸਕਰ ਦੀ ਕਹੀ ਜਾ ਰਹੀ ਹੈ, ਢਾਉਣ ਦੀ ਕਵਾਇਦ ਸ਼ੁਰੂ ਹੋ ਗਈ ਹੈ। ਲਗਜ਼ਰੀ ਚੀਜ਼ਾਂ ਅੰਦਰ ਸੀਗੀਆਂ, ਵੱਡੀਆਂ ਐਲਸੀਡੀਆਂ, ਮਹਿੰਗੇ ਬੈੱਡ, ਉਸ ਤੋਂ ਬਾਅਦ ਮਹਿੰਗੇ ਸੋਫੇ।
ਨਸ਼ੇ ਦੇ ਕਾਰੋਬਾਰ ਦੇ ਵਿੱਚ ਇਹ ਸਾਰਾ ਪਰਿਵਾਰ ਲੱਗਿਆ ਹੋਇਆ ਸੀ।
ਜਿਹਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ, ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਮੁਹਿੰਮ ਵਿੱਢੀ ਹੈ, ਤਸਵੀਰਾਂ ਦੇਖ ਸਕਦੇ ਹੋ ਲਾਈਵ ਕਿ ਜੇਸੀਬੀ ਦੇ ਨਾਲ ਇਹ ਜਿਹੜੀ ਦੋ ਮੰਜ਼ਲੀ ਕੋਠੀ ਹੈ ਨਸ਼ਾ ਤਸਕਰ ਦੀ ਕਹੀ ਜਾ ਰਹੀ ਹੈ। ਉਹਦੇ ਨਾਲ ਨਾਲ ਸਿਵਲ ਪ੍ਰਸ਼ਾਸਨ ਇਹਨੂੰ ਇਹਦੇ ਉੱਤੇ ਜਿਹੜਾ ਹੈਗਾ ਕਬਜ਼ੇ ਦੀ ਗੱਲ ਵੀ ਕਰਦਾ ਹੈ ਕਿ ਇਹਦੇ ਦਸ ਮਰਲੇ ਥਾਂ ਦੇ ਉੱਤੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਹੁਣ ਜਾ ਕੇ ਇਸ ਦੋ ਮੰਜ਼ਲੀ ਕੋਠੀ ਨੂੰ ਜਿਹੜਾ ਢਾਉਣ ਦੀ ਕਵਾਇਦ ਸ਼ੁਰੂ ਹੋ ਗਈ ਆ। ਇਹ ਨਸ਼ਾ ਤਸਕਰ ਦੀ ਕੋਠੀ ਜਿਹੜੀ ਕਹੀ ਜਾ ਸਕਦੀ, ਜਿਹਦੇ ਕਰਕੇ ਪੁਲਿਸ ਨੇ ਤੇ ਸਿਵਲ ਪ੍ਰਸ਼ਾਸਨ ਨੇ ਅੱਜ ਇੱਥੇ ਕਾਰਵਾਈ ਕੀਤੀ ਹੈ। ਜਿਹੜਾ ਕੋਠੀ ਦਾ